ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਸੱਤ ਸਾਲ ਦੀ ਭਟਕਦੀ ਹੋਈ ਬੱਚੀ ਦੇ ਨਾਲ ਮੰਦਰ ਦੇ ਪੁਜਾਰੀ ਨੇ ਜੋ ਕੀਤਾ, ਉਹ ਦੇਖ ਕੇ ਇਨਸਾਨੀਅਤ ਰੋ ਪਈ ਤੇ ਪੂਰਾ ਪਿੰਡ ਸੁਣ ਕੇ ਸੁੰਨ ਰਹਿ ਗਿਆ। ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਇੱਕ ਪੁਜਾਰੀ ਵੀ ਇਸ ਤਰ੍ਹਾਂ ਕਰ ਸਕਦਾ ਹੈ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਇੱਕ ਐਸੀ ਸੱਚਾਈ ਹੈ ਜੋ ਦਿਲਾਂ ਨੂੰ ਹਿਲਾ ਦੇਵੇਗੀ, ਜਿੱਥੇ ਧਰਮ, ਭਗਤੀ ਤੇ ਇਨਸਾਨੀਅਤ ਤਿੰਨਾਂ ਦੀ ਪਰਿਭਾਸ਼ਾ ਬਦਲ ਜਾਂਦੀ ਹੈ। ਤੇ ਪੂਰੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹ ਕਹਾਣੀ ਦਿੱਲੀ ਸ਼ਹਿਰ ਤੋਂ ਪੱਚੀ ਕਿਲੋਮੀਟਰ ਦੂਰ ਪੈਂਦੇ ਪਿੰਡ ਦੀ ਹੈ, ਜਿੱਥੇ ਹਰ ਸਵੇਰ ਮੰਦਰ ਦੀ ਘੰਟੀ ਦੀ ਆਵਾਜ਼ ਪੂਰੇ ਪਿੰਡ ਵਿੱਚ ਗੂੰਜ ਜਾਂਦੀ ਸੀ। ਪਰ ਉਸ ਸ਼ਾਮ ਘੰਟੀ ਦੀ ਆਵਾਜ਼ ਦੇ ਨਾਲ ਕਿਸੇ ਦੀਆਂ ਸਿਸਕੀਆਂ ਦੀ ਵੀ ਆਵਾਜ਼ ਆ ਰਹੀ ਸੀ। ਰਾਤ ਦੇ ਅੱਠ ਵੱਜ ਚੁੱਕੇ ਸੀ। ਠੰਡੀ ਹਵਾ ਦਰੱਖਤਾਂ ਦੇ ਵਿੱਚ ਦੀ ਹੋ ਕੇ ਲੰਘ ਰਹੀ ਸੀ ਤੇ ਸੜਕ ਕਿਨਾਰੇ ਬੈਠੀ ਇੱਕ ਛੋਟੀ ਜਿਹੀ ਸੱਤ ਸਾਲ ਦੀ ਬੱਚੀ ਪੁਰਾਣੀ ਜਿਹੀ ਫਰਾਕ ਵਿੱਚ, ਨੰਗੇ ਪੈਰ, ਹੱਥ ਜੋੜ ਕੇ ਆਉਣ ਜਾਣ ਵਾਲੇ ਲੋਕਾਂ ਨੂੰ ਬਸ ਇੰਨਾ ਕਹਿ ਰਹੀ ਸੀ, "ਮਾਂ, ਭੁੱਖ ਲੱਗੀ ਐ, ਕੁਝ ਖਾਣ ਨੂੰ ਦੇ ਦਿਓ ਨਾ।" ਕਦੇ ਕੋਈ ਉਸਨੂੰ ਅਣਦੇਖਾ ਕਰਕੇ ਅੱਗੇ ਲੰਘ ਜਾਂਦਾ ਤੇ ਕੋਈ ਤਰਸ ਕਰਕੇ ਦੋ ਰੋਟੀਆਂ ਉਸਦੇ ਹੱਥ ਵਿੱਚ ਰੱਖ ਦਿੰਦਾ। ਪਰ ਉਸ ਬੱਚੀ ਦੀਆਂ ਅੱਖਾਂ ਵਿੱਚ ਜੋ ਡਰ ਤੇ ਇਕੱਲਾਪਣ ਸੀ, ਉਹ ਕਿਸੇ ਭੁੱਖ ਤੋਂ ਜ਼ਿਆਦਾ ਵੱਡਾ ਦਰਦ ਸੀ। ਉਹ ਕਿਸੇ ਨੂੰ ਆਪਣਾ ਨਾਮ ਵੀ ਨਹੀਂ ਦੱਸ ਰਹੀ ਸੀ, ਕਿਉਂਕਿ ਉਸਦੇ ਕੋਲ ਨਾਮ ਤਾਂ ਹੈ ਹੀ ਨਹੀਂ ਸੀ। ਉਹ ਬੱਚੀ ਜੋਤੀ ਸੀ, ਜਾਂ ਇਹ ਕਹਿ ਲਵੋ ਕਿ ਇਹ ਨਾਮ ਵੀ ਉਸਨੂੰ ਕਿਸੇ ਨੇ ਦਿੱਤਾ ਸੀ, ਕਿਉਂਕਿ ਉਹ ਕਿਸੇ ਨੂੰ ਕੁਝ ਵੀ ਨਹੀਂ ਦੱਸਦੀ ਸੀ। ਹਮੇਸ਼ਾ ਚੁੱਪ ਕਰਕੇ ਬੈਠੀ ਰਹਿੰਦੀ ਸੀ। ਲੋਕਾਂ ਨੇ ਇੰਨਾ ਹੀ ਦੇਖਿਆ ਕਿ ਉਹ ਪਿਛਲੇ ਚਾਰ ਦਿਨਾਂ ਤੋਂ ਮੰਦਰ ਦੇ ਬਾਹਰ ਹੀ ਬੈਠੀ ਹੈ, ਨਾ ਕਿਤੇ ਜਾਂਦੀ ਹੈ ਤੇ ਨਾ ਹੀ ਕਿਸੇ ਨਾਲ ਜ਼ਿਆਦਾ ਗੱਲਬਾਤ ਕਰਦੀ ਹੈ, ਤੇ ਰਾਤ ਨੂੰ ਮੰਦਰ ਦੇ ਬਰਾਂਡੇ ਦੇ ਇੱਕ ਕੋਨੇ ਵਿੱਚ ਸੌਂ ਜਾਂਦੀ ਹੈ, ਜਿੱਥੇ ਮੰਦਰ ਦੇ ਪੁਜਾਰੀ ਹਰੀਦਾਸ ਜੀ ਰੋਜ਼ ਪੂਜਾ ਤੋਂ ਬਾਅਦ ਦੀਪਕ ਬੁਝਾ ਕੇ ਨਿਕਲਦੇ ਸੀ। ਹਰੀਦਾਸ ਜੀ ਉਮਰ ਲਗਭਗ ਸੱਠ ਸਾਲਾਂ ਦੇ ਸੀ। ਸਫੇਦ ਧੋਤੀ, ਕੁੜਤਾ ਤੇ ਮੱਥੇ ਤੇ ਚੰਦਨ ਦਾ ਟਿੱਕਾ। ਚਿਹਰੇ ਤੇ ਇੱਕ ਸਕੂਨ ਤੇ ਆਵਾਜ਼ ਵਿੱਚ ਇੱਕ ਮਿਠਾਸ, ਜਿਹਦੇ ਨਾਲ ਹਰ ਕੋਈ ਉਹਨਾਂ ਵਿੱਚ ਆਪਣੇਪਣ ਦੀ ਭਾਵਨਾ ਮਹਿਸੂਸ ਕਰਦਾ ਸੀ। ਉਹਨਾਂ ਨੇ ਕਈ ਵਾਰ ਉਸ ਬੱਚੀ ਨੂੰ ਦੇਖਿਆ, ਪਰ ਸੋਚਿਆ ਸ਼ਾਇਦ ਕੋਈ ਮਜ਼ਦੂਰ ਦੀ ਬੇਟੀ ਹੋਵੇਗੀ ਜੋ ਆਸੇ-ਪਾਸੇ ਘੁੰਮਦੀ ਹੈ। ਪਰ ਉਸ ਰਾਤ ਕੁਝ ਅਲੱਗ ਸੀ। ਸਰਦੀ ਬਹੁਤ ਵੱਧ ਚੁੱਕੀ ਸੀ, ਹਵਾ ਇੰਨੀ ਠੰਡੀ ਕਿ ਰੁੱਖਾਂ ਦੀਆਂ ਟਾਹਣੀਆਂ ਤੱਕ ਕੰਬ ਰਹੀਆਂ ਸੀ। ਜਦੋਂ ਹਰੀਦਾਸ ਜੀ ਨੇ ਮੰਦਰ ਦਾ ਦਰਵਾਜ਼ਾ ਬੰਦ ਕੀਤਾ ਤਾਂ ਉਸ ਦੀ ਨਜ਼ਰ ਫਿਰ ਉਸੇ ਕੋਨੇ 'ਤੇ ਗਈ, ਜਿੱਥੇ ਉਹ ਬੱਚੀ ਆਪਣੀਆਂ ਦੋਨਾਂ ਬਾਹਾਂ ਨਾਲ ਆਪਣੇ ਆਪ ਨੂੰ ਲਪੇਟ ਕੇ ਠੰਢ ਵਿੱਚ ਕੰਬਦੇ ਹੋਏ ਸੌਣ ਦੀ ਕੋਸ਼ਿਸ਼ ਕਰ ਰਹੀ ਸੀ। ਹਰੀਦਾਸ ਜੀ ਦਾ ਦਿਲ ਕੰਬ ਉੱਠਿਆ। ਉਹ ਹੌਲੀ-ਹੌਲੀ ਕਦਮਾਂ ਨਾਲ ਤੁਰਦੇ ਹੋਏ ਉਸ ਦੇ ਕੋਲ ਗਏ ਤੇ ਕਹਿਣ ਲੱਗੇ, "ਬੇਟਾ, ਠੰਢ ਲੱਗਦੀ ਹੈ?" ਬੱਚੀ ਚੌਂਕ ਗਈ। ਅੱਖਾਂ ਵਿੱਚ ਡਰ ਸੀ, ਜਿਵੇਂ ਕੋਈ ਉਸ ਨੂੰ ਡਾਂਟੇਗਾ ਜਾਂ ਭਜਾ ਦੇਵੇਗਾ। ਪਰ ਜਦੋਂ ਉਸ ਨੇ ਹਰੀਦਾਸ ਜੀ ਦੇ ਚਿਹਰੇ 'ਤੇ ਮੁਸਕਾਨ ਦੇਖੀ ਤਾਂ ਉਸ ਦਾ ਡਰ ਥੋੜ੍ਹਾ ਘੱਟ ਹੋ ਗਿਆ। ਉਸ ਨੇ ਬੱਸ ਸਿਰ ਹਿਲਾਇਆ, "ਹਾਂ।" ਹਰੀਦਾਸ ਜੀ ਬੋਲੇ, "ਆਓ ਬੇਟਾ, ਅੰਦਰ ਚੱਲੋ, ਉੱਥੇ ਹਵਾ ਨਹੀਂ ਲੱਗੇਗੀ। ਮੈਂ ਤੈਨੂੰ ਰੋਟੀ ਵੀ ਦੇਵਾਂਗਾ।" ਬੱਚੀ ਨੇ ਪਹਿਲਾਂ ਤਾਂ ਮਨ੍ਹਾ ਕਰ ਦਿੱਤਾ, ਫਿਰ ਮਜਬੂਰੀ ਵਿੱਚ ਉਹਨਾਂ ਦੇ ਪਿੱਛੇ-ਪਿੱਛੇ ਚੱਲ ਪਈ। ਮੰਦਰ ਦੇ ਪਿੱਛੇ ਇੱਕ ਛੋਟਾ ਜਿਹਾ ਕਮਰਾ ਸੀ, ਜਿੱਥੇ ਇੱਕ ਦੀਵਾ ਜਗ ਰਿਹਾ ਸੀ, ਭਗਵਾਨ ਦੀ ਮੂਰਤੀ ਸੀ ਤੇ ਇੱਕ ਕੰਧ 'ਤੇ ਟੰਗੀਆਂ ਹੋਈਆਂ ਪੁਰਾਣੀਆਂ ਤਸਵੀਰਾਂ। ਹਰੀਦਾਸ ਜੀ ਨੇ ਇੱਕ ਕੰਬਲ ਕੱਢਿਆ ਤੇ ਉਸ ਬੱਚੀ ਨੂੰ ਕਿਹਾ, "ਲੈ ਬੇਟੀ, ਪਹਿਲਾਂ ਇਸ ਨੂੰ ਆਪਣੇ ਉੱਪਰ ਲੈ ਲਓ।" ਬੱਚੀ ਨੇ ਕੰਬਦੇ ਹੋਏ ਹੱਥਾਂ ਨਾਲ ਕੰਬਲ ਫੜਿਆ ਤੇ ਉੱਪਰ ਲੈ ਲਿਆ ਤੇ ਕੰਬਲ ਲੈਂਦੇ ਸਾਰ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਜਿਵੇਂ ਕਿਸੇ ਨੇ ਕਈ ਸਾਲਾਂ ਬਾਅਦ ਉਸ ਨੂੰ ਆਪਣਾਪਣ ਦਿੱਤਾ ਹੋਵੇ। ਹਰੀਦਾਸ ਜੀ ਨੇ ਪੁੱਛਿਆ, "ਤੇਰਾ ਨਾਮ ਕੀ ਹੈ?" ਤਾਂ ਉਹ ਬੱਚੀ ਕਹਿਣ ਲੱਗੀ, "ਨਹੀਂ, ਮੈਨੂੰ ਨਹੀਂ ਪਤਾ।" ਜਦੋਂ ਹਰੀਦਾਸ ਜੀ ਨੇ ਉਸ ਦੇ ਮਾਤਾ-ਪਿਤਾ ਤੇ ਘਰ ਬਾਰੇ ਪੁੱਛਿਆ ਤਾਂ ਉਸ ਬੱਚੀ ਨੇ ਕਿਹਾ, "ਨਹੀਂ, ਮੈਨੂੰ ਕੁਝ ਨਹੀਂ ਪਤਾ।" ਉਹ ਬੱਚੀ ਜ਼ਮੀਨ ਵੱਲ ਦੇਖਣ ਲੱਗੀ ਤੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਹਰੀਦਾਸ ਜੀ ਕੁਝ ਪਲ ਉਸ ਨੂੰ ਦੇਖਦੇ ਰਹੇ ਤੇ ਫਿਰ ਚੁੱਪਚਾਪ ਰਸੋਈ ਵਿੱਚ ਚਲੇ ਗਏ। ਥਾਲੀ ਵਿੱਚ ਦੋ ਰੋਟੀਆਂ ਤੇ ਥੋੜ੍ਹੀ ਦਾਲ ਲੈ ਕੇ ਆਏ। "ਬੇਟੀ, ਪਹਿਲਾਂ ਖਾਣਾ ਖਾ ਲੈ, ਫਿਰ ਆਰਾਮ ਨਾਲ ਗੱਲਾਂ ਕਰਾਂਗੇ।" ਉਸ ਬੱਚੀ ਨੇ ਪਹਿਲਾਂ ਹੱਥ ਜੋੜ ਕੇ ਉਸ ਮੂਰਤੀ ਵੱਲ ਵੇਖਿਆ ਤੇ ਫਿਰ ਹੌਲੀ-ਹੌਲੀ ਖਾਣਾ ਖਾਣ ਲੱਗੀ। ਹਰੀਦਾਸ ਜੀ ਉੱਥੇ ਹੀ ਬੈਠੇ ਰਹੇ ਤੇ ਮਨ ਹੀ ਮਨ ਵਿੱਚ ਸੋਚਣ ਲੱਗੇ, ਭਗਵਾਨ, ਸ਼ਾਇਦ ਇਹ ਬੱਚੀ ਤੁਸੀਂ ਹੀ ਮੇਰੇ ਕੋਲ ਭੇਜੀ ਹੈ, ਮੇਰੀ ਅਧੂਰੀ ਉਮਰ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਬਣਾ ਕੇ। ਰਾਤ ਦੇ ਗਿਆਰਾਂ ਵੱਜ ਚੁੱਕੇ ਸੀ। ਬਾਹਰ ਠੰਡੀ ਹਵਾ ਚੱਲ ਰਹੀ ਸੀ, ਪਰ ਕਮਰੇ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਬੱਚੀ ਸੌਂ ਚੁੱਕੀ ਸੀ ਤੇ ਹਰੀਦਾਸ ਜੀ ਉਸ ਵੱਲ ਦੇਖਦੇ ਹੋਏ ਸੋਚ ਰਹੇ ਸੀ, ਕੌਣ ਜਾਣੇ ਇਸ ਦਾ ਘਰ ਕਿੱਥੇ ਹੋਵੇਗਾ, ਕੌਣ ਜਾਣੇ ਇਸ ਦੇ ਮਾਤਾ-ਪਿਤਾ ਜਿਉਂਦੇ ਵੀ ਹਨ ਜਾਂ ਨਹੀਂ, ਪਰ ਅੱਜ ਤੋਂ ਬਾਅਦ ਇਹ ਮੇਰੀ ਜ਼ਿੰਮੇਵਾਰੀ ਹੈ। ਅਗਲੀ ਸਵੇਰ ਜਦੋਂ ਮੰਦਰ ਦੀ ਘੰਟੀ ਵੱਜੀ ਤਾਂ ਪਿੰਡ ਦੇ ਲੋਕ ਹੈਰਾਨ ਸੀ, ਕਿਉਂਕਿ ਮੰਦਰ ਦੇ ਬਰਾਂਡੇ ਵਿੱਚ ਉਹ ਬੱਚੀ ਫੁੱਲ ਵੰਡ ਰਹੀ ਸੀ। ਲੋਕ ਪੁੱਛਣ ਲੱਗੇ, "ਪੰਡਤ ਜੀ, ਇਹ ਕੌਣ ਹੈ?" ਹਰੀਦਾਸ ਜੀ ਨੇ ਮੁਸਕਰਾ ਕੇ ਕਿਹਾ, "ਭਗਵਾਨ ਦੀ ਭੇਜੀ ਹੋਈ ਪਰੀ ਹੈ, ਨਾਮ ਰੱਖਿਆ ਹੈ ਜੋਤੀ।" ਲੋਕ ਹੱਸ ਕੇ ਬੋਲੇ, "ਪੰਡਤ ਜੀ, ਹੁਣ ਤੁਸੀਂ ਮੰਦਰ ਵਿੱਚ ਬੱਚੀ ਵੀ ਪਾਲੋਗੇ?" ਉਹ ਮੁਸਕਰਾਉਂਦੇ ਹੋਏ ਬੋਲੇ, "ਮੰਦਰ ਵਿੱਚ ਭਗਵਾਨ ਰਹਿੰਦੇ ਹਨ ਤੇ ਭਗਵਾਨ ਜੀ ਦੀ ਦਿੱਤੀ ਹੋਈ ਜ਼ਿੰਮੇਵਾਰੀ ਤੋਂ ਕੋਈ ਭੱਜ ਨਹੀਂ ਸਕਦਾ।" ਉਸ ਦਿਨ ਤੋਂ ਜੋਤੀ ਉਸੇ ਮੰਦਰ ਵਿੱਚ ਰਹਿਣ ਲੱਗੀ। ਦਿਨੇ ਫੁੱਲ ਤੋੜਦੀ ਤੇ ਪੂਜਾ ਦੀ ਤਿਆਰੀ ਕਰਦੀ। ਸ਼ਾਮ ਨੂੰ ਹਰੀਦਾਸ ਜੀ ਉਸ ਨੂੰ ਪੜ੍ਹਨਾ ਸਿਖਾਉਂਦੇ। ਜਦੋਂ ਉਹ ਕੋਈ ਗਲਤੀ ਕਰਦੀ ਤੇ ਫਿਰ ਹੱਸਦੀ ਤਾਂ ਹਰੀਦਾਸ ਜੀ ਕਹਿੰਦੇ, "ਕੋਈ ਗੱਲ ਨਹੀਂ ਬੇਟਾ, ਭਗਵਾਨ ਵੀ ਗਲਤੀ ਕਰਨ ਵਾਲੇ ਨੂੰ ਮਾਫ਼ ਕਰ ਦਿੰਦਾ।" ਹੌਲੀ-ਹੌਲੀ ਪਿੰਡ ਵਿੱਚ ਚਰਚਾ ਹੋਣ ਲੱਗੀ ਕਿ ਪੰਡਤ ਹਰੀਦਾਸ ਜੀ ਨੇ ਇੱਕ ਅਣਜਾਣ ਬੱਚੀ ਨੂੰ ਆਪਣੇ ਕੋਲ ਰੱਖਿਆ। ਕਿਸੇ ਨੇ ਕਿਹਾ, "ਭਲਾਈ ਦਾ ਜ਼ਮਾਨਾ ਨਹੀਂ ਪੰਡਤ ਜੀ, ਲੋਕ ਕੀ ਕਹਿਣਗੇ?" ਤਾਂ ਕਿਸੇ ਨੇ ਕਿਹਾ ਕਿ ਅੱਜ-ਕੱਲ੍ਹ ਕੌਣ ਕਿਸੇ ਪਰਾਈ ਬੱਚੀ ਨੂੰ ਆਪਣੇ ਘਰ ਵਿੱਚ ਰੱਖਦਾ। ਪਰ ਹਰੀਦਾਸ ਜੀ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਹੁਣ ਭਗਤੀ ਦੇ ਨਾਲ-ਨਾਲ ਇੱਕ ਨਵਾਂ ਰਿਸ਼ਤਾ ਜੁੜ ਗਿਆ ਸੀ, ਪਿਤਾ ਦਾ ਰਿਸ਼ਤਾ। ਸ਼ਾਮ ਨੂੰ ਜਦੋਂ ਉਹ ਦੀਵਾ ਜਗਾਉਂਦੇ ਸੀ ਤਾਂ ਭਗਵਾਨ ਅੱਗੇ ਇਹੀ ਅਰਦਾਸ ਕਰਦੇ ਸੀ, "ਹੇ ਭੋਲੇਨਾਥ, ਇਸ ਬੱਚੀ ਦਾ ਅਤੀਤ ਮੈਂ ਨਹੀਂ ਜਾਣਦਾ, ਪਰ ਤੁਸੀਂ ਇਸ ਦਾ ਭਵਿੱਖ ਜ਼ਰੂਰ ਵਧੀਆ ਬਣਾ ਦੇਣਾ।" ਪਿੰਡ ਦੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਇੱਕ ਪੁਜਾਰੀ ਨੇ ਆਖਿਰ ਇਹ ਬੱਚੀ ਕਿਉਂ ਰੱਖੀ। ਪਰ ਹਰੀਦਾਸ ਜੀ ਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਉਹ ਜਾਣਦੇ ਸੀ ਕਦੇ ਭਗਵਾਨ ਮੰਦਰਾਂ ਵਿੱਚ ਨਹੀਂ, ਕਿਸੇ ਮਾਸੂਮ ਦੀਆਂ ਅੱਖਾਂ ਵਿੱਚ ਹੀ ਮਿਲਦੇ ਆ। ਤੇ ਦੋਸਤੋ, ਇੱਥੋਂ ਹੀ ਸ਼ੁਰੂ ਹੁੰਦੀ ਹੈ ਉਹ ਕਹਾਣੀ ਜਿਸ ਨੇ ਪੂਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਅੱਗੇ ਜੋ ਹੋਇਆ ਉਹ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹੁਣ ਹਰ ਸਵੇਰ ਦੀ ਪਹਿਲੀ ਕਿਰਨ ਦੇ ਨਾਲ ਹਰੀਦਾਸ ਜੀ ਜਦੋਂ ਪੂਜਾ ਕਰਦੇ ਤਾਂ ਜੋਤੀ ਫੁੱਲ ਸਜਾਉਂਦੀ, ਦੀਪਕ ਜਗਾਉਂਦੀ ਤੇ ਘੰਟੀ ਵਜਾ ਕੇ ਮਨ ਵਿੱਚ ਭਗਵਾਨ ਨੂੰ ਯਾਦ ਕਰਦੀ। ਉਸ ਦੀ ਮਾਸੂਮ ਆਵਾਜ਼ ਵਿੱਚ ਇੰਨੀ ਸ਼ਰਧਾ ਸੀ, ਐਂ ਲੱਗਦਾ ਸੀ ਜਿਵੇਂ ਖੁਦ ਭਗਵਾਨ ਉਸ ਦੀ ਪ੍ਰਾਰਥਨਾ ਸੁਣ ਰਹੇ ਹੋਣ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਜੋਤੀ ਹੁਣ ਸੱਤ ਸਾਲ ਦੀ ਬੱਚੀ ਤੋਂ ਬਾਰਾਂ ਸਾਲ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਡਰ ਦੀ ਜਗ੍ਹਾ ਵਿਸ਼ਵਾਸ ਸੀ। ਹੱਸਦਾ ਹੋਇਆ ਚਿਹਰਾ ਤੇ ਦਿਲ ਵਿੱਚ ਆਪਣਾਪਣ, ਜੋ ਹਰੀਦਾਸ ਜੀ ਦੇ ਸਾਏ ਵਿੱਚ ਉਸਨੂੰ ਮਿਲਿਆ ਸੀ। ਪਰ ਪਿੰਡ ਦੇ ਲੋਕਾਂ ਨੂੰ ਇਹ ਹਾਸੀ ਪਸੰਦ ਨਹੀਂ ਸੀ। ਹੁਣ ਤਾਂ ਹਰ ਕਿਸੇ ਦੀ ਜ਼ਬਾਨ 'ਤੇ ਤਾਅਨਾ ਸੀ, ਕਿਸੇ ਦੀਆਂ ਅੱਖਾਂ ਵਿੱਚ ਸ਼ੱਕ। ਚਾਹ ਦੀ ਦੁਕਾਨ 'ਤੇ ਬੈਠੇ ਬਜ਼ੁਰਗ ਲੋਕ ਕਹਿੰਦੇ, "ਭਾਈ ਸਾਹਬ, ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਕੌਣ ਕਿਸੇ ਪਰਾਈ ਬੱਚੀ ਨੂੰ ਪਾਲਦਾ? ਕੱਲ੍ਹ ਨੂੰ ਕੋਈ ਮੁਸੀਬਤ ਆ ਜਾਵੇ ਤਾਂ ਕੀ ਜਵਾਬ ਦੇਵੇਗਾ?" ਕੋਈ ਕਹਿੰਦਾ, "ਪੰਡਤ ਜੀ ਆਪਣੀ ਪੂਜਾ ਛੱਡ ਕੇ ਬੱਚੀ ਦੀ ਪੜ੍ਹਾਈ ਵਿੱਚ ਲੱਗੇ ਰਹਿੰਦੇ ਆ, ਇਹ ਕਿਹੜੀ ਧਰਮ ਸੇਵਾ ਹੈ। ਕੋਈ ਕਹਿੰਦਾ, ਕਿਸੇ ਨੂੰ ਕੀ ਪਤਾ ਕਿ ਬੱਚੀ ਦਾ ਧਰਮ ਕੀ ਹੈ, ਮਾਂ-ਪਿਓ ਕੌਣ ਸੀ? ਪਰ ਹਰੀਦਾਸ ਜੀ ਹਰ ਗੱਲ ਦਾ ਜਵਾਬ ਆਪਣੀ ਮੁਸਕਾਨ ਨਾਲ ਦਿੰਦੇ। ਉਹ ਕਹਿੰਦੇ ਕਿ ਜੇਕਰ ਭਗਵਾਨ ਦੀ ਮੂਰਤੀ ਨੂੰ ਬਿਨਾਂ ਜਾਤੀ ਪੁੱਛੇ ਪੂਜਿਆ ਜਾ ਸਕਦਾ ਹੈ, ਤਾਂ ਫਿਰ ਇੱਕ ਬੱਚੀ ਨੂੰ ਬਿਨਾਂ ਧਰਮ ਪੁੱਛੇ ਕਿਉਂ ਨਹੀਂ ਅਪਣਾਇਆ ਜਾ ਸਕਦਾ? ਪਿੰਡ ਵਾਲੇ ਚੁੱਪ ਹੋ ਜਾਂਦੇ, ਪਰ ਉਹਨਾਂ ਦੀਆਂ ਨਜ਼ਰਾਂ ਹਮੇਸ਼ਾ ਜੋਤੀ 'ਤੇ ਟਿਕੀਆਂ ਰਹਿੰਦੀਆਂ। ਜੋਤੀ ਵੀ ਇਹਨਾਂ ਗੱਲਾਂ ਨੂੰ ਸੁਣ ਲੈਂਦੀ, ਪਰ ਹਰੀਦਾਸ ਜੀ ਦਾ ਚਿਹਰਾ ਦੇਖਦੇ ਹੀ ਉਸ ਦਾ ਡਰ ਮਿਟ ਜਾਂਦਾ, ਕਿਉਂਕਿ ਉਸ ਨੂੰ ਲੱਗਦਾ ਸੀ, ਜਦੋਂ ਤੱਕ ਭਗਵਾਨ ਜੀ ਮੇਰੇ ਨਾਲ ਹਨ, ਤਾਂ ਮੈਨੂੰ ਕਿਸੇ ਦੀਆਂ ਗੱਲਾਂ ਨਾਲ ਕੀ ਫਰਕ ਪੈਂਦਾ। ਇੱਕ ਦਿਨ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਜੋਤੀ ਮੰਦਰ ਵਾਪਸ ਆ ਰਹੀ ਸੀ। ਉਸ ਦੇ ਹੱਥ ਵਿੱਚ ਸਕੂਲ ਵਿੱਚੋਂ ਮਿਲਿਆ ਹੋਇਆ ਇੱਕ ਸਰਟੀਫਿਕੇਟ ਸੀ। ਪਹਿਲੀ ਵਾਰ ਉਸ ਨੇ ਕਾਲਜ ਵਿੱਚੋਂ ਪਹਿਲਾ ਦਰਜਾ ਪ੍ਰਾਪਤ ਕੀਤਾ ਸੀ ਤੇ ਉਹ ਭੱਜਦੀ ਹੋਈ ਮੰਦਰ ਪਹੁੰਚੀ। ਹਰੀਦਾਸ ਜੀ ਉਸ ਸਮੇਂ ਪੂਜਾ ਵਿੱਚ ਬਿਜ਼ੀ ਸੀ, ਪਰ ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਪਿਤਾ ਜੀ, ਦੇਖੋ, ਮੈਂ ਪਾਸ ਹੋ ਗਈ, ਮੈਂ ਪਹਿਲੇ ਨੰਬਰ 'ਤੇ ਆਈ ਹਾਂ।" ਹਰੀਦਾਸ ਜੀ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਉਸ ਨੂੰ ਆਪਣੇ ਗਲੇ ਲਾ ਲਿਆ ਤੇ ਬੋਲੇ, "ਬੇਟੀ, ਅੱਜ ਤੇਰਾ ਨਹੀਂ, ਮੈਨੂੰ ਮੇਰੀ ਮਿਹਨਤ ਦਾ ਫਲ ਮਿਲਿਆ।" ਜੋਤੀ ਉੱਚੀ-ਉੱਚੀ ਹੱਸਣ ਲੱਗੀ ਤੇ ਕਹਿਣ ਲੱਗੀ, "ਹੁਣ ਮੈਨੂੰ ਮੰਦਰ ਵਿੱਚ ਵੱਡੀ ਘੰਟੀ ਵਜਾਉਣ ਦਿਓ।" ਦੋਨੇ ਉੱਚੀ-ਉੱਚੀ ਹੱਸਣ ਲੱਗ ਪਏ ਤੇ ਮੰਦਰ ਵਿੱਚ ਜਿਵੇਂ ਭਗਵਾਨ ਵੀ ਮੁਸਕਰਾ ਉੱਠੇ। ਲੇਕਿਨ ਸਫਲਤਾ ਦੇ ਨਾਲ-ਨਾਲ ਤਾਅਨੇ ਵੀ ਵਧਣ ਲੱਗੇ। ਲੋਕ ਕਹਿੰਦੇ, "ਪੰਡਤ ਜੀ, ਤੁਸੀਂ ਬੱਚੀ ਨੂੰ ਪੜ੍ਹਾ ਰਹੇ ਹੋ, ਕੱਲ੍ਹ ਨੂੰ ਇਸ ਨੂੰ ਡਾਕਟਰ ਬਣਾ ਦਿਓਗੇ।" ਕਿਸੇ ਨੇ ਕਿਹਾ, "ਮੰਦਰ ਦਾ ਪੈਸਾ ਕਿੱਥੇ ਖਰਚ ਹੁੰਦਾ ਹੈ, ਭਗਵਾਨ ਹੀ ਜਾਣੇ।" ਹਰੀਦਾਸ ਜੀ ਸੁਣਦੇ ਰਹੇ, ਪਰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਸਿਰਫ਼ ਇੰਨਾ ਕਿਹਾ, "ਜਿਸ ਨੂੰ ਭਗਵਾਨ 'ਤੇ ਭਰੋਸਾ ਹੈ, ਉਸ ਨੂੰ ਇਨਸਾਨਾਂ ਦੀਆਂ ਗੱਲਾਂ ਦਾ ਕੀ ਡਰ?" ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਜੋਤੀ ਹੁਣ ਪੰਦਰਾਂ ਸਾਲ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਇੱਕ ਸੁਪਨਾ ਸੀ, ਡਾਕਟਰ ਬਣਨ ਦਾ। ਉਹ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਦੀ ਸੀ ਤੇ ਰਸਤੇ ਵਿੱਚ ਬਿਮਾਰ ਜਾਨਵਰਾਂ ਨੂੰ ਦੇਖਦੀ ਸੀ ਤੇ ਕਦੇ ਕਿਸੇ ਗਾਂ ਦੇ ਜ਼ਖ਼ਮ 'ਤੇ ਮਿੱਟੀ ਲਗਾਉਂਦੀ ਤੇ ਕਦੇ ਕਿਸੇ ਜਾਨਵਰ ਨੂੰ ਰੋਟੀ ਖਵਾ ਦਿੰਦੀ। ਹਰੀਦਾਸ ਜੀ ਉਸ ਨੂੰ ਪੁੱਛਦੇ, "ਬੇਟੀ, ਤੈਨੂੰ ਇਹਨਾਂ ਕੋਲੋਂ ਡਰ ਨਹੀਂ ਲੱਗਦਾ?" ਉਹ ਕਹਿੰਦੀ, "ਬਾਬਾ, ਡਰ ਉਦੋਂ ਲੱਗਦਾ ਜਦੋਂ ਕੋਈ ਨਾਲ ਨਾ ਹੋਵੇ, ਤੁਸੀਂ ਹੋ ਤਾਂ ਭਗਵਾਨ ਵੀ ਮੇਰੇ ਨਾਲ ਹੈ।" ਤਾਂ ਇਹ ਸੁਣ ਕੇ ਹਰੀਦਾਸ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ। ਉਹ ਜਾਣਦੇ ਸੀ ਕਿ ਇਹ ਬੱਚੀ ਹੁਣ ਉਹਨਾਂ ਦੇ ਜੀਵਨ ਦੀ ਸਭ ਤੋਂ ਵੱਡੀ ਪੂਜਾ ਬਣ ਚੁੱਕੀ ਹੈ। ਹਰ ਸ਼ਾਮ ਜਦੋਂ ਉਹ ਆਰਤੀ ਕਰਦੇ ਤਾਂ ਭਗਵਾਨ ਅੱਗੇ ਇੱਕੋ ਹੀ ਦੁਆ ਕਰਦੇ, "ਹੇ ਭੋਲੇਨਾਥ, ਮੇਰੀ ਇਹ ਬੇਟੀ ਇੰਨੀ ਵੱਡੀ ਡਾਕਟਰ ਬਣੇ ਕਿ ਇਹਨਾਂ ਲੋਕਾਂ ਦੇ ਲਈ ਇਹ ਮਿਸਾਲ ਬਣ ਜਾਵੇ।" ਪਰ ਦੁਨੀਆ ਦੀ ਸੋਚ ਇੰਨੀ ਚੰਗੀ ਨਹੀਂ ਹੁੰਦੀ। ਇੱਕ ਦਿਨ ਪਿੰਡ ਦੇ ਸਰਪੰਚ ਨੇ ਪੁਜਾਰੀ ਨੂੰ ਬੁਲਾਇਆ ਤੇ ਕਿਹਾ, "ਪੰਡਤ ਜੀ, ਲੋਕ ਗੱਲਾਂ ਬਣਾ ਰਹੇ ਆ। ਕਹਿੰਦੇ ਨੇ ਤੁਸੀਂ ਇਸ ਬੱਚੀ ਨੂੰ ਕਿਉਂ ਰੱਖਿਆ ਹੋਇਆ? ਕੀ ਤੁਸੀਂ ਉਸ ਨੂੰ ਉਸਦੀ ਜਾਤੀ ਪੁੱਛੀ ਹੈ ਜਾਂ ਧਰਮ ਪੁੱਛਿਆ?" ਹਰੀਦਾਸ ਜੀ ਨੇ ਗਹਿਰੀ ਸਾਹ ਲਿਆ ਤੇ ਬੋਲੇ, "ਸਰਪੰਚ ਸਾਹਿਬ ਜੀ, ਜਦੋਂ ਮੈਂ ਸਾਹ ਲਿਆ ਸੀ, ਕਿਸੇ ਨੇ ਮੇਰਾ ਧਰਮ ਨਹੀਂ ਪੁੱਛਿਆ, ਫਿਰ ਮੈਂ ਕਿਉਂ ਪੁੱਛਾਂ ਉਸਦੀ ਜਾਤੀ? ਇਹ ਬੱਚੀ ਮੇਰੇ ਲਈ ਭਗਵਾਨ ਦਾ ਪ੍ਰਸ਼ਾਦ ਹੈ ਤੇ ਮੈਂ ਪ੍ਰਸ਼ਾਦ ਨੂੰ ਠੁਕਰਾ ਨਹੀਂ ਸਕਦਾ।" ਸਰਪੰਚ ਚੁੱਪ ਹੋ ਗਿਆ, ਪਰ ਪੂਰੇ ਪਿੰਡ ਵਿੱਚ ਚਰਚਾ ਫੈਲ ਗਈ। ਕਿਸੇ ਨੇ ਕਿਹਾ ਕਿ ਮੰਦਰ ਵਿੱਚ ਹੁਣ ਬੱਚੀ ਪਾਲੀ ਜਾ ਰਹੀ ਹੈ। ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ, ਪਰ ਹਰੀਦਾਸ ਜੀ ਨੂੰ ਹੁਣ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਲੋਕ ਕੀ ਸੋਚਦੇ ਐ, ਕਿਉਂਕਿ ਉਹਨਾਂ ਦੇ ਲਈ ਜੋਤੀ ਹੁਣ ਬੇਟੀ ਨਹੀਂ, ਇੱਕ ਆਸਥਾ ਸੀ। ਹੌਲੀ-ਹੌਲੀ ਜੋਤੀ ਵੱਡੀ ਹੁੰਦੀ ਗਈ। ਉਹ ਲਗਨ ਨਾਲ ਪੜ੍ਹਾਈ ਕਰਦੀ ਗਈ। ਪਿੰਡ ਦਾ ਮਾਸਟਰ ਵੀ ਕਹਿੰਦਾ, "ਪੰਡਤ ਜੀ, ਇਹ ਲੜਕੀ ਬਹੁਤ ਤੇਜ਼ ਹੈ, ਇਸ ਨੂੰ ਅੱਗੇ ਭੇਜੋ, ਸ਼ਹਿਰ ਵਿੱਚ ਪੜ੍ਹਾਓ।" ਹਰੀਦਾਸ ਜੀ ਚੁੱਪ ਰਹੇ, ਪਰ ਮਨ ਵਿੱਚ ਕੁਝ ਸੋਚਣ ਲੱਗੇ। ਰਾਤ ਨੂੰ ਜਦੋਂ ਮੰਦਰ ਵਿੱਚ ਸੰਨਾਟਾ ਹੁੰਦਾ, ਤਾਂ ਹਰੀਦਾਸ ਜੀ ਭਗਵਾਨ ਦੇ ਸਾਹਮਣੇ ਬੈਠੇ ਸੋਚਦੇ, "ਜੇ ਮੈਂ ਇਸ ਨੂੰ ਪਿੰਡ ਤੱਕ ਹੀ ਸੀਮਿਤ ਰੱਖ ਦੇਵਾਂ ਤਾਂ ਇਸ ਬੱਚੀ ਦਾ ਭਵਿੱਖ ਇੱਥੋਂ ਤੱਕ ਹੀ ਰਹਿ ਜਾਵੇਗਾ, ਪਰ ਇਸ ਨੂੰ ਆਸਮਾਨ ਦੀਆਂ ਉਚਾਈਆਂ ਚਾਹੀਦੀਆਂ।" ਤੇ ਅਗਲੇ ਹੀ ਦਿਨ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਤੈਅ ਕੀਤਾ ਕਿ ਉਹ ਜੋਤੀ ਨੂੰ ਸ਼ਹਿਰ ਭੇਜਣਗੇ, ਚਾਹੇ ਇਸ ਦੇ ਲਈ ਉਹਨਾਂ ਨੂੰ ਆਪਣੀ ਜਮ੍ਹਾਂ ਪੂੰਜੀ ਹੀ ਕਿਉਂ ਨਾ ਵੇਚਣੀ ਪਵੇ। ਜਦ ਉਹਨਾਂ ਨੂੰ ਦੱਸਿਆ ਤਾਂ ਉਹ ਕਹਿਣ ਲੱਗੀ, "ਪਿਤਾ ਜੀ, ਮੈਂ ਕਿੱਥੇ ਜਾਵਾਂਗੀ ਤੁਹਾਡੇ ਤੋਂ ਦੂਰ? ਇਹੀ ਤਾਂ ਮੇਰਾ ਘਰ ਹੈ।" ਹਰੀਦਾਸ ਜੀ ਮੁਸਕਰਾਏ ਤੇ ਬੋਲੇ, "ਬੇਟੀ, ਘਰ ਉਹ ਨਹੀਂ ਹੁੰਦਾ ਜਿੱਥੇ ਅਸੀਂ ਰਹਿੰਦੇ ਹਾਂ। ਘਰ ਉਹ ਹੁੰਦਾ ਜਿੱਥੋਂ ਸਾਡੇ ਸੁਪਨਿਆਂ ਦੀ ਸ਼ੁਰੂਆਤ ਹੁੰਦੀ ਹੈ।" ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਦੇ ਅੰਦਰ ਇੱਕ ਤੂਫਾਨ ਖੜ੍ਹਾ ਹੋ ਗਿਆ ਸੀ, ਡਾਕਟਰ ਬਣਨ ਦਾ, ਕੁਝ ਕਰਨ ਦਾ ਤੇ ਪਿਤਾ ਦੇ ਨਾਮ ਨੂੰ ਰੌਸ਼ਨ ਕਰਨ ਦਾ। ਦੋਸਤੋ, ਕਹਾਣੀ ਇੱਥੋਂ ਹੀ ਇੱਕ ਨਵਾਂ ਮੋੜ ਲੈਂਦੀ ਹੈ, ਜਿੱਥੇ ਇੱਕ ਪੁਜਾਰੀ ਆਪਣੀ ਬਚੀ-ਖੁਚੀ ਪੂੰਜੀ ਵੀ ਦਾਅ 'ਤੇ ਲਾ ਦਿੰਦਾ ਹੈ, ਸਿਰਫ਼ ਇਸ ਲਈ ਕਿ ਉਸ ਦੀ ਬੇਟੀ ਦੁਨੀਆ ਦੇ ਲਈ ਮਿਸਾਲ ਬਣ ਸਕੇ। ਪਰ ਅੱਗੇ ਜੋ ਹੋਣ ਵਾਲਾ ਸੀ, ਉਹ ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਜਾਣਦਾ ਸੀ। ਖੈਰ, ਉਸ ਪਿੰਡ ਵਿੱਚ ਹੁਣ ਜੋਤੀ ਦੀ ਕਹਾਣੀ ਹਰ ਇੱਕ ਦੀ ਜ਼ੁਬਾਨ 'ਤੇ ਸੀ। ਲੋਕ ਕਹਿੰਦੇ ਸੀ, ਪੰਡਤ ਹਰੀਦਾਸ ਦੀ ਕੁੜੀ ਬਹੁਤ ਤੇਜ਼ ਹੈ। ਕੋਈ ਕਹਿੰਦਾ, ਪਰਮਾਤਮਾ ਦਾ ਅਸ਼ੀਰਵਾਦ ਹੈ। ਪਰ ਸੱਚ ਤਾਂ ਇਹ ਸੀ, ਉਸ ਦਾ ਅਸ਼ੀਰਵਾਦ ਭਗਵਾਨ ਲਈ ਨਹੀਂ, ਬਲਕਿ ਉਹ ਇਨਸਾਨ ਸੀ ਜਿਸ ਨੂੰ ਉਸਨੇ ਆਪਣੇ ਪਿਤਾ ਦੀ ਜਗ੍ਹਾ ਦਿੱਤੀ ਸੀ। ਉਹ ਸੀ ਪੰਡਤ ਹਰੀਦਾਸ। ਜੋਤੀ ਹੁਣ ਸਤਾਰਾਂ ਸਾਲਾਂ ਦੀ ਹੋ ਚੁੱਕੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ, ਡਾਕਟਰ ਬਣਨ ਦਾ। ਉਹ ਦਿਨ-ਰਾਤ ਪੜ੍ਹਦੀ, ਮਿਹਨਤ ਕਰਦੀ। ਪਿੰਡ ਦੇ ਸਕੂਲ ਤੋਂ ਲੈ ਕੇ ਕਸਬੇ ਦੇ ਇੰਟਰਨੈਸ਼ਨਲ ਕਾਲਜ ਤੱਕ ਉਸਨੇ ਟੌਪ ਕੀਤਾ। ਫਿਰ ਵੀ ਜਦੋਂ ਸ਼ਾਮ ਨੂੰ ਮੰਦਰ ਦੀ ਘੰਟੀ ਵੱਜਦੀ, ਤਾਂ ਪੂਜਾ ਦੇ ਵਿੱਚ ਹਰੀਦਾਸ ਦੇ ਨਾਲ ਬੈਠਦੀ। ਲੋਕ ਦੂਰੋਂ-ਦੂਰੋਂ ਆ ਕੇ ਉਸ ਤੋਂ ਆਸ਼ੀਰਵਾਦ ਲੈਂਦੇ, ਜਿਵੇਂ ਹੁਣ ਉਹ ਖੁਦ ਕਿਸੇ ਚਮਤਕਾਰ ਦਾ ਹਿੱਸਾ ਬਣ ਚੁੱਕੀ ਹੋਵੇ। ਪਰ ਇੱਕ ਸ਼ਾਮ ਜਦੋਂ ਪ੍ਰੀਖਿਆ ਦਾ ਫਾਰਮ ਆਇਆ, ਤਾਂ ਉਸ ਦੀ ਫੀਸ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਿਰਫ਼ ਐਡਮਿਸ਼ਨ ਦੀ ਫੀਸ ਹੀ ਇੰਨੀ ਸੀ ਕਿ ਉਸ ਦੇ ਕੋਲ ਇੰਨੇ ਪੈਸੇ ਨਹੀਂ ਸੀ। ਉਹ ਚੁੱਪਚਾਪ ਕਮਰੇ ਵਿੱਚ ਬੈਠੀ ਰੋਂਦੀ ਰਹੀ। ਹਰੀਦਾਸ ਜੀ ਨੇ ਦੇਖਿਆ ਤੇ ਬੋਲੇ, "ਬੇਟੀ, ਰੋ ਕਿਉਂ ਰਹੀ ਐਂ?" ਉਹ ਕਹਿਣ ਲੱਗੀ, "ਪਿਤਾ ਜੀ, ਮੈਂ ਇਹ ਫਾਰਮ ਨਹੀਂ ਭਰ ਪਾਵਾਂਗੀ। ਫੀਸ ਬਹੁਤ ਜ਼ਿਆਦਾ ਆ। ਤੁਹਾਡੇ ਕੋਲ ਵੀ ਹੁਣ ਕੁਝ ਨਹੀਂ ਬਚਿਆ। ਮੈਂ ਕਿਵੇਂ ਤੁਹਾਡੇ 'ਤੇ ਬੋਝ ਬਣ ਸਕਦੀ ਹਾਂ?" ਹਰੀਦਾਸ ਜੀ ਮੁਸਕਰਾਏ, "ਬੇਟੀ, ਜੇ ਕੋਈ ਪੌਦਾ ਵੱਡਾ ਹੋਣਾ ਚਾਹਵੇ ਤਾਂ ਮਾਲੀ ਨੂੰ ਮਿੱਟੀ ਵੀ ਵੇਚਣੀ ਪੈਂਦੀ ਐ। ਮੇਰੇ ਕੋਲ ਹੁਣ ਬੱਸ ਇੱਕ ਹੀ ਪੂੰਜੀ ਐ, ਇਹ ਪੁਰਾਣਾ ਮੰਦਰ ਦਾ ਕਮਰਾ ਤੇ ਮੇਰਾ ਵਿਸ਼ਵਾਸ। ਜੇ ਭਗਵਾਨ ਚਾਹਵੇਗਾ ਤਾਂ ਸਭ ਕੁਝ ਠੀਕ ਹੋਵੇਗਾ।" ਅਗਲੇ ਹੀ ਦਿਨ ਉਹਨਾਂ ਨੇ ਚੁੱਪਚਾਪ ਉੱਥੋਂ ਦੇ ਪ੍ਰਾਪਰਟੀ ਡੀਲਰ ਨਾਲ ਮੁਲਾਕਾਤ ਕੀਤੀ ਤੇ ਮੰਦਰ ਦੇ ਪਿੱਛੇ ਉਹ ਛੋਟੀ ਜਿਹੀ ਪੁਜਾਰੀ ਕੁਟੀਆ, ਜਿੱਥੇ ਉਹ ਪਿਛਲੇ ਕਈ ਸਾਲਾਂ ਤੋਂ ਰਹਿੰਦੇ ਸੀ, ਵੇਚ ਦਿੱਤੀ। ਸਿਰਫ਼ ਇਸ ਲਈ ਕਿ ਉਸ ਦੀ ਬੇਟੀ ਦੇ ਸੁਪਨੇ ਅਧੂਰੇ ਨਾ ਰਹਿ ਜਾਣ। ਜਦੋਂ ਸ਼ਾਮ ਨੂੰ ਜੋਤੀ ਵਾਪਸ ਆਈ, ਤਾਂ ਉਸਨੇ ਦੇਖਿਆ ਕਿ ਮੰਦਰ ਦੇ ਕਮਰੇ ਵਿੱਚ ਸਮਾਨ ਬਹੁਤ ਜ਼ਿਆਦਾ ਘੱਟ ਹੈ। ਉਹ ਕਹਿਣ ਲੱਗੀ, "ਪਿਤਾ ਜੀ, ਇਹ ਸਭ ਸਮਾਨ ਕਿੱਥੇ ਗਿਆ?" ਤਾਂ ਹਰੀਦਾਸ ਜੀ ਨੇ ਥਾਲੀ ਵਿੱਚ ਪ੍ਰਸ਼ਾਦ ਰੱਖਿਆ ਤੇ ਕਹਿਣ ਲੱਗੇ, "ਬੇਟੀ, ਭਗਵਾਨ ਨੇ ਕਿਹਾ ਹੈ ਕਿ ਤੇਰੀ ਪੜ੍ਹਾਈ ਹੁਣ ਉਹਨਾਂ ਦੀ ਸੇਵਾ ਹੈ। ਹੁਣ ਤੂੰ ਉਹੀ ਕਰ।" ਜੋਤੀ ਸਮਝ ਨਾ ਸਕੀ, ਪਰ ਜਦੋਂ ਉਸਨੇ ਦੇਖਿਆ ਕਿ ਹਰੀਦਾਸ ਦਾ ਚਿਹਰਾ ਉਦਾਸ ਹੈ, ਤਾਂ ਬੱਸ ਉਹਨਾਂ ਦੇ ਗਲੇ ਲੱਗ ਗਈ ਤੇ ਬੋਲੀ, "ਪਿਤਾ ਜੀ, ਮੈਂ ਵਾਅਦਾ ਕਰਦੀ ਹਾਂ, ਇੱਕ ਦਿਨ ਤੁਹਾਡਾ ਨਾਮ ਪੂਰੇ ਦੇਸ਼ ਵਿੱਚ ਰੌਸ਼ਨ ਕਰਾਂਗੀ।" ਕੁਝ ਹੀ ਦਿਨਾਂ ਬਾਅਦ ਜੋਤੀ ਨੇ ਪੇਪਰ ਦਿੱਤਾ ਤੇ ਜਦੋਂ ਰਿਜ਼ਲਟ ਆਇਆ ਤਾਂ ਪਿੰਡ ਵਿੱਚ ਢੋਲ ਵੱਜਣ ਲੱਗੇ। ਉਹ ਮੈਡੀਕਲ ਕਾਲਜ ਵਿੱਚ ਸਿਲੈਕਟ ਹੋ ਗਈ। ਹਰੀਦਾਸ ਜੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹ ਹੰਝੂ ਦੁੱਖ ਦੇ ਨਹੀਂ, ਖੁਸ਼ੀ ਦੇ ਸੀ। ਉਹਨਾਂ ਨੇ ਜੋਤੀ ਨੂੰ ਕਿਹਾ, "ਬੇਟੀ, ਅੱਜ ਤੱਕ ਮੈਂ ਭਗਵਾਨ ਨੂੰ ਨਹੀਂ ਦੇਖਿਆ, ਪਰ ਤੇਰੇ ਵਿੱਚ ਜ਼ਰੂਰ ਮਹਿਸੂਸ ਕੀਤਾ।
ਜੋਤੀ ਦੀ ਤਿਆਰੀ ਪੂਰੀ ਹੋਈ ਤੇ ਉਹ ਸ਼ਹਿਰ ਚਲੀ ਗਈ। ਹਰੀਦਾਸ ਜੀ ਨੇ ਉਸਦੇ ਲਈ ਕੁਝ ਪੈਸੇ ਇੱਕ ਪੋਟਲੀ ਵਿੱਚ ਬੰਨ੍ਹ ਕੇ ਦਿੱਤੇ ਤੇ ਕਿਹਾ, "ਆਹ ਲੈ ਬੇਟੀ, ਇਸ ਵਿੱਚ ਮੇਰੀ ਤਪੱਸਿਆ ਦਾ ਪਸੀਨਾ ਹੈ, ਇਸ ਨੂੰ ਕਦੇ ਵੀ ਵਿਅਰਥ ਨਾ ਜਾਣ ਦੇਣਾ।" ਸ਼ਹਿਰ ਦੀ ਬੱਸ ਵਿੱਚ ਬੈਠੀ ਹੋਈ ਜੋਤੀ ਵਾਰ-ਵਾਰ ਪਿੱਛੇ ਮੁੜ ਕੇ ਦੇਖਦੀ ਰਹੀ। ਮੰਦਰ ਦਾ ਸਿਖਰ, ਉਹ ਦਰੱਖਤ ਤੇ ਉਹ ਦਰਵਾਜ਼ਾ ਜਿੱਥੇ ਹਰੀਦਾਸ ਜੀ ਰਹਿੰਦੇ ਸੀ। ਹੱਥ ਹਿਲਾਉਂਦੇ ਹੋਏ, ਹੰਝੂ ਛੁਪਾਉਂਦੇ ਹੋਏ ਬੱਸ ਅੱਗੇ ਵਧਦੀ ਰਹੀ, ਪਰ ਹਰ ਮੋੜ 'ਤੇ ਉਸਨੂੰ ਉਹੀ ਚਿਹਰਾ ਦਿਸਦਾ ਰਿਹਾ। ਉਹ ਚਿਹਰਾ ਜਿਸ ਵਿੱਚ ਪਿਤਾ ਦਾ ਪਿਆਰ, ਮਾਂ ਦੀ ਮਮਤਾ ਤੇ ਭਗਵਾਨ ਦਾ ਅਸ਼ੀਰਵਾਦ ਤਿੰਨੇ ਮਿਲ ਕੇ ਵਸੇ ਸੀ। ਸ਼ਹਿਰ ਪਹੁੰਚ ਕੇ ਜੋਤੀ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ। ਕਿਰਾਏ 'ਤੇ ਕਮਰਾ ਲਿਆ, ਕਾਲਜ ਵਿੱਚ ਦਾਖ਼ਲਾ ਹੋਇਆ। ਬਹੁਤ ਮਿਹਨਤ ਕਰਦੀ, ਕਿਤਾਬਾਂ ਵਿੱਚ ਡੁੱਬ ਜਾਂਦੀ, ਪਰ ਹਰ ਰਾਤ ਸੌਣ ਤੋਂ ਪਹਿਲਾਂ ਹਰੀਦਾਸ ਜੀ ਦੀ ਦਿੱਤੀ ਹੋਈ ਪੋਟਲੀ ਆਪਣੇ ਸੀਨੇ ਨਾਲ ਲਗਾ ਕੇ ਭਗਵਾਨ ਅੱਗੇ ਪ੍ਰਾਰਥਨਾ ਕਰਦੀ, "ਹੇ ਭੋਲੇਨਾਥ, ਮੇਰੇ ਪਿਤਾ ਜੀ ਨੂੰ ਠੀਕ ਰੱਖਣਾ, ਕਿਉਂਕਿ ਮੈਂ ਜੋ ਵੀ ਹਾਂ, ਉਹਨਾਂ ਦੀ ਵਜ੍ਹਾ ਨਾਲ ਹੀ ਹਾਂ।" ਦਿਨ ਬੀਤਦੇ ਗਏ ਤੇ ਜੋਤੀ ਹੁਣ ਮੈਡੀਕਲ ਦੀ ਪੜ੍ਹਾਈ ਵਿੱਚ ਬਹੁਤ ਅੱਗੇ ਵਧ ਚੁੱਕੀ ਸੀ। ਕਦੇ ਕਿਸੇ ਪੇਸ਼ੈਂਟ ਦੀ ਮਦਦ ਕਰਦੀ, ਕਦੇ ਕਿਸੇ ਗਰੀਬ ਦੇ ਲਈ ਜਿੰਦ ਜਾਨ ਲਗਾ ਦਿੰਦੀ। ਹੌਲੀ-ਹੌਲੀ ਉਸਦੇ ਅੰਦਰ ਉਹੀ ਭਾਵਨਾ ਪੈਦਾ ਹੋਣ ਲੱਗੀ ਜੋ ਉਸਦੇ ਪਿਤਾ ਨੇ ਉਸਦੇ ਅੰਦਰ ਜਗਾਈ ਸੀ, ਸੇਵਾ ਦੀ ਭਾਵਨਾ। ਉਧਰ ਪਿੰਡ ਵਿੱਚ ਹਰੀਦਾਸ ਜੀ ਇਕੱਲੇ ਰਹਿ ਗਏ ਸੀ। ਹੁਣ ਉਹ ਬੁੱਢੇ ਹੋ ਚੁੱਕੇ ਸੀ, ਸਰੀਰ ਪਹਿਲਾਂ ਵਰਗਾ ਨਹੀਂ ਰਿਹਾ, ਪਰ ਹਰ ਸਵੇਰ ਉੱਠ ਕੇ ਉਹੀ ਪੂਜਾ, ਉਹੀ ਆਰਤੀ ਤੇ ਉਹੀ ਪ੍ਰਾਰਥਨਾ ਕਰਦੇ, "ਹੇ ਸ਼ਿਵ ਸ਼ੰਕਰ, ਮੇਰੀ ਬੇਟੀ ਨੂੰ ਸਫਲ ਬਣਾ ਦੇਣਾ। ਮੈਂ ਬਸ ਉਸਦੀ ਕਾਮਯਾਬੀ ਦੇਖ ਲਵਾਂ, ਬਸ ਇੰਨੀ ਕੁ ਜ਼ਿੰਦਗੀ ਦੇਣਾ।" ਕਦੇ-ਕਦੇ ਜੋਤੀ ਕਾਲਜ ਤੋਂ ਵਾਪਸ ਆ ਕੇ ਹਰੀਦਾਸ ਜੀ ਨੂੰ ਫੋਨ ਕਰਦੀ ਤੇ ਕਹਿੰਦੀ ਕਿ ਪਿਤਾ ਜੀ, ਹੁਣ ਮੈਂ ਟੀਕਾ ਲਗਾਉਣਾ ਸਿੱਖ ਗਈ ਹਾਂ ਤੇ ਮਰੀਜ਼ਾਂ ਦਾ ਇਲਾਜ ਕਰਨਾ ਵੀ ਸਿੱਖ ਰਹੀ ਹਾਂ। ਹਰੀਦਾਸ ਜੀ ਹੱਸ ਕੇ ਕਹਿੰਦੇ ਕਿ ਬਸ ਹੁਣ ਤਾਂ ਮੇਰੀ ਬੇਟੀ ਡਾਕਟਰ ਬਣ ਗਈ। ਪਰ ਜਦੋਂ ਵੀ ਉਹ ਫੋਨ ਕੱਟਦੇ ਤਾਂ ਅੱਖਾਂ ਨਮ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਹੁਣ ਉਹ ਜ਼ਿਆਦਾ ਦਿਨ ਉਸਦੇ ਨਾਲ ਨਹੀਂ ਰਹਿ ਸਕਣਗੇ। ਫਿਰ ਇੱਕ ਦਿਨ ਇੱਦਾਂ ਦਾ ਆਇਆ ਜਦੋਂ ਜੋਤੀ ਨੇ ਆਖਰੀ ਪ੍ਰੀਖਿਆ ਵੀ ਪਾਸ ਕਰ ਲਈ। ਹੁਣ ਉਹ ਡਾਕਟਰ ਬਣ ਚੁੱਕੀ ਸੀ। ਉਹ ਜਲਦੀ ਨਾਲ ਕਾਲਜ ਤੋਂ ਬਾਹਰ ਨਿਕਲੀ ਤੇ ਆਸਮਾਨ ਦੇ ਵੱਲ ਦੇਖਿਆ ਤੇ ਬੋਲੀ, "ਪਿਤਾ ਜੀ, ਮੈਂ ਡਾਕਟਰ ਬਣ ਗਈ ਹਾਂ।" ਫਿਰ ਤੁਰੰਤ ਫੋਨ ਮਿਲਾਇਆ, ਪਰ ਉਧਰੋਂ ਕੋਈ ਜਵਾਬ ਨਾ ਆਇਆ। ਦੋ ਦਿਨ, ਤਿੰਨ ਦਿਨ, ਫਿਰ ਇੱਕ ਹਫ਼ਤਾ ਲੰਘ ਗਿਆ, ਕਿਸੇ ਨੇ ਫੋਨ ਨਾ ਚੱਕਿਆ। ਉਸਦਾ ਦਿਲ ਘਬਰਾਉਣ ਲੱਗਿਆ। ਉਸਨੇ ਤੁਰੰਤ ਆਪਣੇ ਪਿਤਾ ਜੀ ਕੋਲ ਜਾਣ ਦਾ ਫੈਸਲਾ ਕੀਤਾ। ਗੱਡੀ ਵਿੱਚ ਬੈਠਦੀ ਹੋਈ ਉਸਦੀਆਂ ਅੱਖਾਂ ਵਿੱਚ ਬਸ ਇੱਕੋ ਹੀ ਸਵਾਲ ਸੀ, ਕਿਤੇ ਪਿਤਾ ਜੀ ਬਿਮਾਰ ਤਾਂ ਨਹੀਂ? ਤੇ ਜਦੋਂ ਉਹ ਮੰਦਰ ਪਹੁੰਚੀ ਤਾਂ ਉੱਥੇ ਉਹੀ ਦਰਵਾਜ਼ਾ ਸੀ, ਉਹੀ ਦਰੱਖਤ, ਪਰ ਹਰੀਦਾਸ ਜੀ ਨਹੀਂ ਸੀ। ਲੋਕਾਂ ਨੇ ਦੱਸਿਆ, ਬੇਟਾ, ਪੰਡਤ ਹਰੀਦਾਸ ਜੀ ਪਿਛਲੇ ਹਫ਼ਤੇ ਤੋਂ ਬਿਮਾਰ ਹਨ ਤੇ ਹੁਣ ਮੰਦਰ ਦੇ ਪਿੱਛੇ ਪੁਰਾਣੇ ਬਰਾਂਡੇ ਵਿੱਚ ਹੀ ਰਹਿੰਦੇ ਆ।" ਜੋਤੀ ਦੀ ਧੜਕਣ ਤੇਜ਼ ਹੋ ਗਈ। ਉਹ ਭੱਜਦੀ ਹੋਈ ਉਸ ਬਰਾਂਡੇ ਤੱਕ ਪਹੁੰਚੀ। ਉੱਥੇ ਹਰੀਦਾਸ ਜੀ ਪਏ ਹੋਏ ਸੀ, ਚਿਹਰੇ 'ਤੇ ਥਕਾਨ, ਪਰ ਅੱਖਾਂ ਵਿੱਚ ਉਹੀ ਸ਼ਾਂਤੀ। ਜੋਤੀ ਉਹਨਾਂ ਦੇ ਪੈਰਾਂ 'ਤੇ ਡਿੱਗ ਪਈ ਤੇ ਬੋਲੀ, "ਪਿਤਾ ਜੀ, ਦੇਖੋ ਮੈਂ ਆ ਗਈ, ਮੈਂ ਡਾਕਟਰ ਬਣ ਗਈ।" ਹਰੀਦਾਸ ਜੀ ਨੇ ਕੰਬਦੇ ਹੋਏ ਹੱਥਾਂ ਨਾਲ ਉਸ ਦਾ ਚਿਹਰਾ ਛੋਹਿਆ ਤੇ ਮੁਸਕਰਾਏ, "ਮੈਨੂੰ ਪਤਾ ਸੀ ਧੀਏ, ਤੂੰ ਆਵੇਂਗੀ। ਭਗਵਾਨ ਨੇ ਮੇਰੀ ਪ੍ਰਾਰਥਨਾ ਸੁਣ ਲਈ।" ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ। ਹਰੀਦਾਸ ਜੀ ਬੋਲੇ, "ਹੁਣ ਤੂੰ ਉਹੀ ਕਰ ਜੋ ਤੇਰਾ ਧਰਮ ਹੈ, ਸੇਵਾ, ਗਰੀਬਾਂ ਦਾ ਇਲਾਜ ਕਰਨਾ ਤੇ ਕਦੇ ਕਿਸੇ ਦਾ ਦਿਲ ਨਾ ਤੋੜਨਾ। ਬਸ ਇਹੀ ਮੇਰਾ ਅਸ਼ੀਰਵਾਦ ਹੈ।" ਜੋਤੀ ਨੇ ਹੱਥ ਜੋੜ ਕੇ ਵਚਨ ਦਿੱਤਾ, "ਪਿਤਾ ਜੀ, ਹੁਣ ਮੈਂ ਤੇਰੀ ਸੇਵਾ ਕਰਾਂਗੀ, ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗੀ।" ਤੇ ਦੋਸਤੋ, ਕਹਾਣੀ ਹੁਣ ਆਪਣੇ ਉਸ ਮੋੜ 'ਤੇ ਪਹੁੰਚਣ ਵਾਲੀ ਹੈ ਜਿੱਥੇ ਇਹ ਇਨਸਾਨੀਅਤ, ਧਰਮ, ਰਿਸ਼ਤੇ, ਰਿਸ਼ਤਿਆਂ ਦੀ ਅਸਲੀ ਪਰਖ ਹੁੰਦੀ ਹੈ, ਕਿਉਂਕਿ ਅੱਗੇ ਜੋ ਹੋਇਆ ਉਹ ਪੂਰੇ ਪਿੰਡ ਦੇ ਲਈ ਇੱਕ ਚਮਤਕਾਰ ਬਣ ਗਿਆ ਤੇ ਪਿੰਡ ਦੇ ਸਾਰੇ ਲੋਕ ਸੋਚਣ 'ਤੇ ਮਜਬੂਰ ਹੋ ਗਏ। ਅਗਲੇ ਦਿਨ ਸਵੇਰ ਦਾ ਸਮਾਂ ਸੀ। ਮੰਦਰ ਦੇ ਪਿੱਛੇ ਉਹੀ ਬਰਾਂਡਾ, ਜਿੱਥੇ ਕਦੇ ਜੋਤੀ ਠੰਡ ਵਿੱਚ ਕੰਬਦੀ ਹੋਈ ਮਿਲੀ ਸੀ, ਅੱਜ ਉਹੀ ਬਰਾਂਡਾ ਇੱਕ ਪਿਤਾ ਦੇ ਬੁਢਾਪੇ ਦਾ ਆਖਰੀ ਸਹਾਰਾ ਬਣ ਚੁੱਕਿਆ ਸੀ। ਹਰੀਦਾਸ ਜੀ ਦੇ ਸਾਹ ਹੁਣ ਹੌਲੀ ਹੋ ਚੁੱਕੇ ਸੀ, ਪਰ ਚਿਹਰੇ 'ਤੇ ਸ਼ਾਂਤੀ ਸੀ, ਜਿਵੇਂ ਕਿਸੇ ਸੰਤ ਨੇ ਆਪਣੀ ਤਪੱਸਿਆ ਪੂਰੀ ਕਰ ਲਈ ਹੋਵੇ। ਜੋਤੀ ਨੇ ਹੌਲੀ-ਹੌਲੀ ਹਰੀਦਾਸ ਜੀ ਦੇ ਸਿਰ 'ਤੇ ਹੱਥ ਰੱਖਿਆ, ਉਹਨਾਂ ਦੇ ਮੱਥੇ 'ਤੇ ਚੰਦਨ ਲਗਾਇਆ ਤੇ ਕਿਹਾ, "ਪਿਤਾ ਜੀ, ਹੁਣ ਸਭ ਕੁਝ ਠੀਕ ਹੋ ਜਾਵੇਗਾ। ਹੁਣ ਮੈਂ ਤੁਹਾਡੀ ਬੇਟੀ ਨਹੀਂ, ਡਾਕਟਰ ਹਾਂ।" ਹਰੀਦਾਸ ਜੀ ਮੁਸਕਰਾ ਕੇ ਬੋਲੇ, "ਹੁਣ ਤੂੰ ਮੈਨੂੰ ਠੀਕ ਨਹੀਂ ਕਰ ਸਕਦੀ ਬੇਟੀ, ਮੈਨੂੰ ਤਾਂ ਤੇਰੀ ਕਾਮਯਾਬੀ ਨੇ ਪਹਿਲਾਂ ਹੀ ਠੀਕ ਕਰ ਦਿੱਤਾ।" ਉਹ ਬੋਲੀ, "ਨਹੀਂ ਪਿਤਾ ਜੀ, ਹੁਣ ਤੁਹਾਨੂੰ ਮੇਰੇ ਨਾਲ ਚੱਲਣਾ ਪਵੇਗਾ। ਉਸ ਸ਼ਹਿਰ ਜਿੱਥੇ ਤੁਸੀਂ ਮੈਨੂੰ ਭੇਜਿਆ ਸੀ, ਹੁਣ ਉਹੀ ਤੁਹਾਡਾ ਘਰ ਬਣੇਗਾ। ਮੈਂ ਉੱਥੇ ਆਪਣਾ ਛੋਟਾ ਜਿਹਾ ਹਸਪਤਾਲ ਖੋਲ੍ਹ ਲਿਆ ਹੈ ਤੇ ਉਸ ਵਿੱਚ ਪਹਿਲਾ ਕਮਰਾ ਸਿਰਫ਼ ਤੁਹਾਡੇ ਲਈ ਹੈ।" ਹਰੀਦਾਸ ਜੀ ਦੇ ਹੱਥ ਕੰਬਣ ਲੱਗੇ, ਅੱਖਾਂ ਨਮ ਹੋ ਗਈਆਂ। ਉਹ ਹੌਲੀ ਜਿਹੀ ਬੋਲੇ, "ਬੇਟੀ, ਮੈਂ ਤਾਂ ਹੁਣ ਮੰਦਰ ਦੇ ਇਸ ਬਰਾਂਡੇ ਦਾ ਹਿੱਸਾ ਹਾਂ। ਇਹ ਭਗਵਾਨ ਹੈ ਤੇ ਇਹੀ ਮੇਰਾ ਸੰਸਾਰ।" ਪਰ ਜੋਤੀ ਨੇ ਉਹਨਾਂ ਦਾ ਹੱਥ ਫੜ ਲਿਆ, "ਪਿਤਾ ਜੀ, ਭਗਵਾਨ ਉੱਥੇ ਹੀ ਰਹਿੰਦੇ ਆ ਜਿੱਥੇ ਭਗਤੀ ਹੁੰਦੀ ਹੈ, ਤੇ ਤੁਹਾਡੇ ਨਾਲ ਰਹਿਣਾ ਮੇਰੀ ਸਭ ਤੋਂ ਵੱਡੀ ਪੂਜਾ ਹੈ।" ਪਿੰਡ ਦੇ ਲੋਕ ਇਹ ਸਭ ਕੁਝ ਦੇਖ ਰਹੇ ਸੀ। ਜੋ ਕੱਲ੍ਹ ਤੱਕ ਤਾਅਨੇ ਮਾਰਦੇ ਸੀ, ਅੱਜ ਉਹੀ ਸ਼ਰਧਾ ਨਾਲ ਝੁਕ ਗਏ ਸੀ। ਕਿਸੇ ਨੇ ਕਿਹਾ, "ਦੇਖੋ, ਇਹ ਉਹੀ ਬੱਚੀ ਹੈ ਜੋ ਕਦੇ ਮੰਦਰ ਦੇ ਬਾਹਰ ਘੁੰਮਦੀ ਹੁੰਦੀ ਸੀ। ਅੱਜ ਉਹੀ ਪਿਤਾ ਸਮਾਨ ਪੁਜਾਰੀ ਨੂੰ ਆਪਣੇ ਘਰ ਲੈ ਕੇ ਜਾ ਰਹੀ ਹੈ।" ਕਿਸੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਿਸੇ ਨੇ ਸਿਰ ਝੁਕਾ ਕੇ ਕਿਹਾ, "ਅੱਜ ਸਮਝ ਆਇਆ ਕਿ ਭਗਵਾਨ ਸਿਰਫ਼ ਮੰਦਰਾਂ ਵਿੱਚ ਨਹੀਂ ਰਹਿੰਦੇ, ਦਿਲਾਂ ਵਿੱਚ ਰਹਿੰਦੇ ਆ ਜੋ ਧੜਕਦੇ ਆ।" ਜੋਤੀ ਨੇ ਹਰੀਦਾਸ ਜੀ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਹੌਲੀ-ਹੌਲੀ ਪਿੰਡ ਤੋਂ ਬਾਹਰ ਚਲੀ ਗਈ। ਸਾਰੇ ਰਸਤੇ ਹਰੀਦਾਸ ਜੀ ਚੁੱਪ ਰਹੇ, ਬੱਸ ਬਾਹਰ ਦੇਖਦੇ ਰਹੇ, ਜਿਵੇਂ ਹਰ ਦ੍ਰਿਸ਼ ਨੂੰ ਆਪਣੀ ਆਤਮਾ ਵਿੱਚ ਸਮੇਟ ਲੈਣਾ ਚਾਹੁੰਦੇ ਹੋਣ। ਸ਼ਹਿਰ ਪਹੁੰਚ ਕੇ ਜੋਤੀ ਉਸਨੂੰ ਆਪਣੇ ਹਸਪਤਾਲ ਲੈ ਗਈ। ਉਹ ਹਸਪਤਾਲ ਕੋਈ ਜ਼ਿਆਦਾ ਵੱਡਾ ਤਾਂ ਨਹੀਂ ਸੀ, ਪਰ ਹਰ ਕੋਨੇ ਵਿੱਚ ਇਨਸਾਨੀਅਤ ਦੀ ਖੁਸ਼ਬੂ ਸੀ। ਦੀਵਾਰਾਂ 'ਤੇ ਲਿਖਿਆ ਸੀ, "ਇੱਥੇ ਇਲਾਜ ਧਰਮ ਨਹੀਂ, ਇਨਸਾਨ ਦੇਖ ਕੇ ਕੀਤਾ ਜਾਂਦਾ ਹੈ।" ਹਰ ਕਮਰੇ ਵਿੱਚ ਜ਼ਰੂਰਤਮੰਦ ਮਰੀਜ਼ ਸੀ, ਕੋਈ ਗਰੀਬ ਮਜ਼ਦੂਰ, ਕੋਈ ਬੁੱਢੀ ਅੰਮਾ, ਕੋਈ ਅਨਾਥ ਬੱਚਾ। ਜੋਤੀ ਨੇ ਸਭ ਨੂੰ ਦੇਖ ਕੇ ਕਿਹਾ, "ਪਿਤਾ ਜੀ, ਇਹੀ ਮੇਰਾ ਅਸਲੀ ਮੰਦਰ ਹੈ, ਜਿੱਥੇ ਹਰ ਦਿਨ ਸੇਵਾ ਹੁੰਦੀ ਹੈ, ਹਰ ਦਿਨ ਪ੍ਰਾਰਥਨਾ ਹੁੰਦੀ ਹੈ।" ਹਰੀਦਾਸ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਹਨਾਂ ਨੇ ਹੱਥ ਜੋੜ ਕੇ ਕਿਹਾ, "ਹੇ ਭੋਲੇਨਾਥ, ਹੁਣ ਮੇਰੀ ਤਪੱਸਿਆ ਪੂਰੀ ਹੋਈ। ਮੈਂ ਭਗਵਾਨ ਨੂੰ ਨਹੀਂ, ਭਗਵਾਨ ਜੈਸੀ ਬੇਟੀ ਨੂੰ ਦੇਖਿਆ।" ਹੌਲੀ-ਹੌਲੀ ਜੋਤੀ ਦਾ ਹਸਪਤਾਲ ਮਸ਼ਹੂਰ ਹੋਣ ਲੱਗਿਆ। ਹਰ ਧਰਮ, ਹਰ ਜਾਤੀ ਦੇ ਲੋਕ ਉੱਥੇ ਇਲਾਜ ਕਰਵਾਉਣ ਆਉਂਦੇ। ਉਹ ਨਾ ਦੇ ਬਰਾਬਰ ਫੀਸ ਲੈਂਦੀ। ਕਹਿੰਦੀ ਸੀ, "ਮੇਰੇ ਪਿਤਾ ਜੀ ਨੇ ਮੈਨੂੰ ਸਭ ਕੁਝ ਦਿੱਤਾ, ਹੁਣ ਮੈਂ ਉਹੀ ਵਾਪਸ ਕਰਨਾ ਚਾਹੁੰਦੀ ਹਾਂ।" ਕੁਝ ਮਹੀਨਿਆਂ ਬਾਅਦ ਜਦੋਂ ਹਰੀਦਾਸ ਜੀ ਦੀ ਸਿਹਤ ਹੋਰ ਵਿਗੜ ਗਈ ਤਾਂ ਜੋਤੀ ਉਸ ਦੇ ਕੋਲ ਬੈਠੀ ਸੀ। "ਬੇਟੀ," ਹਰੀਦਾਸ ਜੀ ਨੇ ਕੰਬਦੇ ਹੋਏ ਕਿਹਾ, "ਬੇਟੀ, ਜਦੋਂ ਮੈਂ ਨਾ ਰਿਹਾ ਤਾਂ ਇਸ ਹਸਪਤਾਲ 'ਤੇ ਮੇਰਾ ਨਾਮ ਨਾ ਲਿਖਣਾ। ਬੱਸ ਮੰਦਰ ਦੇ ਬਾਹਰ ਉਸ ਜਗ੍ਹਾ 'ਤੇ ਇੱਕ ਦੀਵਾ ਜਗਾ ਦੇਣਾ, ਜਿੱਥੇ ਤੂੰ ਪਹਿਲੀ ਵਾਰ ਠੰਢ ਵਿੱਚ ਕੰਬਦੇ ਹੋਏ ਮੈਨੂੰ ਮਿਲੀ ਸੀ। ਉਹ ਦੀਵਾ ਹਮੇਸ਼ਾ ਜਗਦਾ ਰਹਿਣਾ ਚਾਹੀਦਾ, ਤਾਂ ਕਿ ਕੋਈ ਹੋਰ ਭਟਕਦੀ ਹੋਈ ਆਤਮਾ ਉੱਥੇ ਸਕੂਨ ਪਾ ਸਕੇ।" ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬੋਲੀ, "ਪਿਤਾ ਜੀ, ਮੈਂ ਵਾਅਦਾ ਕਰਦੀ ਹਾਂ, ਉਹ ਦੀਵਾ ਕਦੇ ਨਹੀਂ ਬੁਝੇਗਾ।" ਤੇ ਅਗਲੇ ਹੀ ਪਲ ਹਰੀਦਾਸ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ। ਜੋਤੀ ਉੱਚੀ-ਉੱਚੀ ਰੋਣ ਲੱਗੀ। ਜੋਤੀ ਨੇ ਹਰੀਦਾਸ ਜੀ ਦੇ ਮੱਥੇ ਉੱਪਰ ਹੱਥ ਰੱਖਿਆ ਤੇ ਕਹਿਣ ਲੱਗੀ, "ਪਿਤਾ ਜੀ, ਤੁਸੀਂ ਸਿਖਾਇਆ ਸੀ ਕਿ ਭਗਵਾਨ ਹਰ ਜਗ੍ਹਾ ਹੈ। ਅੱਜ ਮੈਂ ਤੁਹਾਨੂੰ ਆਪਣੇ ਹਰ ਮਰੀਜ਼ ਦੇ ਚਿਹਰੇ ਵਿੱਚੋਂ ਦੇਖਾਂਗੀ।" ਉਸ ਦਿਨ ਤੋਂ ਹਸਪਤਾਲ ਦੇ ਬਾਹਰ ਤੇ ਉਸ ਪਿੰਡ ਦੇ ਮੰਦਰ ਦੇ ਕੋਲ ਇੱਕ ਦੀਵਾ ਰੋਜ਼ ਜਗਣ ਲੱਗਿਆ। ਲੋਕ ਕਹਿੰਦੇ ਹਨ ਕਿ ਉਹ ਦੀਵਾ ਕਦੇ ਨਹੀਂ ਬੁਝਦਾ, ਚਾਹੇ ਹਨੇਰੀ ਆਵੇ ਜਾਂ ਬਾਰਿਸ਼।
ਉਹ ਹਰ ਰਾਤ ਜਗਦਾ ਰਹਿੰਦਾ ਹੈ। ਜੋਤੀ ਨੇ ਆਪਣੀ ਜ਼ਿੰਦਗੀ ਸੇਵਾ ਦੇ ਵਿੱਚ ਲਾ ਦਿੱਤੀ। ਉਹ ਹਰ ਗਰੀਬ ਦਾ ਇਲਾਜ ਮੁਫਤ ਕਰਦੀ, ਹਰ ਅਨਾਥ ਬੱਚੇ ਨੂੰ ਕਿਤਾਬਾਂ ਲੈ ਕੇ ਦਿੰਦੀ, ਹਰ ਬਜ਼ੁਰਗ ਨੂੰ ਦਵਾਈ ਦਿੰਦੀ। ਲੋਕ ਉਸ ਨੂੰ ਡਾਕਟਰਨੀ ਬੇਟੀ ਕਹਿੰਦੇ ਸੀ ਤੇ ਜਦੋਂ ਕੋਈ ਪੁੱਛਦਾ, ਤੁਸੀਂ ਏਦਾਂ ਕਿਉਂ ਕਰਦੇ ਹੋ? ਤਾਂ ਉਹ ਮੁਸਕਰਾ ਕੇ ਕਹਿੰਦੀ ਕਿ ਇੱਕ ਪੁਜਾਰੀ ਨੇ ਮੈਨੂੰ ਸਿਖਾਇਆ ਸੀ, ਭਗਤੀ ਭਗਵਾਨ ਦੇ ਲਈ ਨਹੀਂ, ਇਨਸਾਨ ਦੇ ਲਈ ਹੋਣੀ ਚਾਹੀਦੀ ਹੈ। ਦੋਸਤੋ, ਇਹ ਸੀ ਉਸ ਭਟਕਦੀ ਹੋਈ ਬੱਚੀ ਦੀ ਕਹਾਣੀ, ਜਿਸ ਨੂੰ ਮੰਦਰ ਦੇ ਪੁਜਾਰੀ ਨੇ ਸਿਰਫ ਰਹਿਣ ਨੂੰ ਛੱਤ ਨਹੀਂ, ਬਲਕਿ ਉਸ ਨੂੰ ਉਹ ਪਹਿਚਾਣ ਵੀ ਦਿੱਤੀ ਜਿਸ ਨੂੰ ਇਨਸਾਨੀਅਤ ਨੇ ਭਗਵਾਨ ਤੋਂ ਵੀ ਉੱਪਰ ਕਰ ਦਿੱਤਾ। ਹੁਣ ਤੁਸੀਂ ਦੱਸੋ, ਜੇ ਤੁਸੀਂ ਪੰਡਤ ਹਰੀਦਾਸ ਜੀ ਦੀ ਜਗ੍ਹਾ ਤੇ ਹੁੰਦੇ ਤਾਂ ਤੁਸੀਂ ਵੀ ਕਿਸੇ ਅਣਜਾਣ ਬੱਚੇ ਨੂੰ ਅਪਣਾਉਣ ਦੀ ਹਿੰਮਤ ਕਰਦੇ? comment ਵਿੱਚ ਜ਼ਰੂਰ ਲਿਖਣਾ ਆਪਣਾ ਜਵਾਬ, ਕਿਉਂਕਿ ਇਹੀ ਜਵਾਬ ਦੱਸੇਗਾ ਅੱਜ ਵੀ ਇਨਸਾਨੀਅਤ ਜਿਉਂਦੀ ਹੈ ਜਾਂ ਨਹੀਂ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।